ਇਹ ਜਿਹੜੀ ਤਸਵੀਰ ਹੈ, ਇਹ ਤਸਵੀਰ ਬਾਰੇ ਤੁਸੀਂ ਕੀ ਸੋਚਦੇ ਹੋ?
ਇੱਕ ਦਿਨ ਕੋਈ ਇੱਕ ਦਿਨ ਕਿਸੇ ਨੇ ਸਵਾਲ ਪੁੱਛਿਆ, ਤੂੰ ਕਿਹੜੇ ਮੀਡੀਆ ਤੋਂ? ਪੀਟੀਸੀ ਤੋਂ ਹੋਣਾ ਆ। ਗਰੰਟੀਆਂ, ਇਹ ਕਰਾਂਗੇ, ਉਹ ਕਰਾਂਗੇ, ਉਹ ਹੋ ਗਏ ਠੋਸ।
ਇਹ ਦਰਜ ਕਰਨ ਨਾਲ ਪੰਜਾਬ ਦੇ ਲੋਕ ਜਾਂ ਪੰਜਾਬ ਦਾ ਮੀਡੀਆ ਡਰ ਜਾਂਦਾ ਹੈ?
ਸਵਾਲ ਹੀ ਨਹੀਂ ਪੈਦਾ ਹੁੰਦਾ। ਸਗੋਂ ਤੁਸੀਂ ਬੜਾ ਚੰਗਾ ਮੌਕਾ ਦਿੱਤਾ, ਮੈਂ ਤਾਂ ਕਹਿੰਦਾ ਇਹ ਪਹਿਲਾਂ ਕਰਨਾ ਸੀ ਕੰਮ। ਮੀਡੀਆ ਦਾ ਗਲਾ ਕੱਟਣ ਦੀ ਕੋਸ਼ਿਸ਼ ਕਰੋਗੇ ਤਾਂ ਉਹ ਤੁਹਾਨੂੰ ਹੋਰ ਵੀ ਮਹਿੰਗੀ ਪਊ।
ਸਰਕਾਰ ਵੱਲੋਂ ਪੱਤਰਕਾਰ ਉੱਤੇ ਜਿਹੜੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਚੰਡੀਗੜ੍ਹ ਦੇ ਵਿੱਚ ਸੈਕਟਰ ਸਤਾਰਾਂ ਅੱਜ ਧਰਨਾ ਲੱਗ ਰਿਹਾ ਹੈ। ਇਸ ਪ੍ਰਦਰਸ਼ਨ ਦੇ ਵਿੱਚ ਕਿਸਾਨ ਜਥੇਬੰਦੀਆਂ, ਹੋਰ ਸਮਾਜਿਕ ਕਾਰਕੁਨ ਜਿਹੜੇ ਇਕੱਠੇ ਹੋਏ ਨੇ, ਗੱਲਬਾਤ ਕਰਦੇ ਹਾਂ ਕਿ ਇਹ ਜਿਹੜੇ ਪੱਤਰਕਾਰ ਜਾਂ ਸਮਾਜਿਕ ਕਾਰਕੁਨ ਦੇ ਖਿਲਾਫ ਇਹ ਮੁਕੱਦਮੇ ਦਰਜ ਕਿਉਂ ਹੋ ਰਹੇ ਨੇ, ਸਰਕਾਰ ਨੂੰ ਤਕਲੀਫ ਕੀ ਹੈ। ਸਾਰਿਆਂ ਨਾਲੋਂ ਪਹਿਲਾਂ ਗੱਲਬਾਤ ਕਰਦੇ ਹਾਂ, ਪ੍ਰੋਫੈਸਰ ਮਨਜੀਤ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਪੁੱਛਦੇ ਹਾਂ, ਇਹ ਜਿਹੜੀ ਤਸਵੀਰ ਹੈ, ਇਹ ਤਸਵੀਰ ਬਾਰੇ ਤੁਸੀਂ ਕੀ ਸੋਚਦੇ ਹੋ, ਕੀ ਕਹਿਣਾ ਚਾਹੋਗੇ?
ਨਾ ਦੋ ਹੀ ਬੰਦੇ ਆ ਜਿਹੜੇ ਤਸਵੀਰ ਨੂੰ ਮਤਲਬ ਪੂਰੇ ਫਿੱਟ ਬੈਠਦੇ ਆ, ਉਹ ਅਜੇ ਇੱਕ ਬੰਦਾ ਬਾਹਰ ਆ, ਦੂਜਾ ਹੈਗਾ ਟਰੰਪ, ਅਮਰੀਕਾ ਦਾ ਪ੍ਰੈਜ਼ੀਡੈਂਟ। ਉਹ ਚੱਲਦੀ ਪ੍ਰੈਸ ਕਾਨਫਰੰਸ ਚੋਂ ਪੁੱਛੀ ਜਾਊਗਾ, ਜੇ ਕਿਸੇ ਨੇ ਕੋਈ ਤਿੱਖਾ ਸਵਾਲ ਕਰ ਲਿਆ, ਕਿੱਥੋਂ ਆ ਤੂੰ, ਬਾਹਰ ਚੱਲੋ, ਮੈਂ ਨਹੀਂ ਤੁਹਾਡਾ ਜਵਾਬ ਦਿੰਦਾ, ਤੁਸੀਂ ਮੇਰਾ ਮੇਰੇ ਮੇਰੇ ਵਿਰੁੱਧ ਪ੍ਰਚਾਰ ਕਰਨ ਦੀ ਇੱਕ ਕਾਰਪੋਰੇਸ਼ਨ ਬਣਾਈ ਹੋਈ ਹੈ। ਇਹ ਦੂਜੇ ਸਾਡੇ ਚੀਫ ਮਿਨਿਸਟਰ ਆ, ਪਤਾ ਨਹੀਂ ਇਹਨਾਂ ਦਾ ਲਿੰਕ ਕੀ ਆ ਦੋਵਾਂ ਦਾ, ਵੀ ਇਹਨਾਂ ਨੇ ਆਪਸ ਵਿੱਚ ਕਿਵੇਂ ਇਹ ਕਿਸੇ ਨਾਲ ਕੋਈ ਜੂਠਾ ਖਾਧਾ ਇੱਕ ਦੂਜੇ ਦਾ। ਇਹਨਾਂ ਨੂੰ ਵੀ ਇਹੋ ਹੀ ਹੈ। ਇੱਕ ਦਿਨ ਕੋਈ ਇੱਕ ਦਿਨ ਕਿਸੇ ਨੇ ਸਵਾਲ ਪੁੱਛਿਆ, ਤੂੰ ਕਿਹੜੇ ਮੀਡੀਆ ਤੋਂ? ਪੀਟੀਸੀ ਤੋਂ ਹੋਣਾ ਆ। ਅਰੇ ਭਾਈ, ਕਿਸੇ ਵੀ ਤੋਂ ਹੋਏ, ਏਬੀਸੀ ਤੋਂ ਹੋਏ ਜਾਂ ਪੀਟੀਸੀ ਤੋਂ ਹੋਏ, ਤੁਸੀਂ ਉਹਦਾ ਜਵਾਬ ਦਿਓ ਨਾ ਜਿਹੜਾ ਕੋਈ ਸਵਾਲ ਕਰਦਾ। ਇਹ ਇੱਕ ਆਦਤਾਂ ਹੋ ਗਈਆਂ ਹੁਣ। ਜਿੰਨੇ ਵੱਡੇ ਸੁਪਨੇ ਦਿਖਾਏ ਲੋਕਾਂ ਦੇ, ਵੱਡੇ ਵਾਅਦੇ, ਗਰੰਟੀਆਂ, ਇਹ ਕਰਾਂਗੇ ਉਹ ਕਰਾਂਗੇ, ਉਹ ਹੋ ਗਏ ਠੋਸ। ਹੁਣ ਲੋਕਾਂ ਨੇ ਸਵਾਲ ਤੇ ਕਰਨੇ ਆ, ਮੀਡੀਆ ਬਈ ਆਜ਼ਾਦ ਮੀਡੀਆ ਤੇ ਖਾਸ ਕਰਕੇ ਸਵਾਲ ਕਰੂਗਾ, ਤੇ ਉਹ ਹੁਣ ਜਵਾਬ ਨਹੀਂ ਹੋਣ ਕਰਕੇ ਆ ਕੇ ਇਹਨਾਂ ਦਾ ਗਲਾ ਬੰਦ ਕਰ ਦਿਓ, ਇਹਨਾਂ ਦਾ ਗਲਾ ਘੁੱਟੋ।
ਕੀ ਮੁਕੱਦਮੇ ਦਰਜ ਕਰਨ ਨਾਲ ਪੰਜਾਬ ਦੇ ਲੋਕ ਜਾਂ ਪੰਜਾਬ ਦਾ ਮੀਡੀਆ ਡਰ ਜਾਂਦਾ?
ਸਵਾਲ ਹੀ ਨਹੀਂ ਪੈਦਾ ਹੁੰਦਾ। ਸਗੋਂ ਤੁਸੀਂ ਬੜਾ ਚੰਗਾ ਮੌਕਾ ਦਿੱਤਾ, ਮੈਂ ਤਾਂ ਕਹਿੰਦਾ ਇਹ ਪਹਿਲਾਂ ਕਰਨਾ ਸੀ ਕੰਮ, ਹੁਣ ਤੋਂ ਛੇ ਮਹੀਨੇ ਹੋਰ ਪਹਿਲਾਂ ਕਰਦੇ, ਹੁਣ ਤੱਕ ਜਮਾਵੜਾ ਹੋਰ ਚਾਰ ਗੁਣਾ ਪੰਜ ਗੁਣਾ ਹੁੰਦਾ। ਅੱਜ ਆ ਕੇ ਉਹਨਾਂ ਨੂੰ ਇੱਥੇ ਦੱਸਣਾ ਚਾਹੀਦਾ, ਮੇਰਾ ਤਾਂ ਖਿਆਲ ਆਉਣਾ ਚਾਹੀਦਾ ਚੀਫ ਮਿਨਿਸਟਰ ਨੂੰ ਵੀ ਗੱਲ ਕਰਨੀ ਚਾਹੀਦੀ ਵੀ ਸਾਡੀ ਤਕਲੀਫ ਕੀ ਆ, ਕਿਉਂਕਿ ਸਾਡਾ ਚੁਣਿਆ ਹੋਇਆ ਕਿਤੇ ਉੱਪਰੋਂ ਤੇ ਡਿੱਗਿਆ ਨਹੀਂ ਕੋਈ। ਪਰ ਉਹ ਨਹੀਂ ਆਉਣਗੇ ਕਿਉਂਕਿ ਡਰ ਖਾਂਦਾ। ਜਿੱਥੇ ਜਾਣਗੇ ਉਹ ਪੁਲਿਸ ਦੇ ਨਾਲ ਲੈ ਕੇ ਜਾਣਗੇ, ਡੰਡੇ ਨਾਲ ਲੈ ਕੇ ਜਾਣਗੇ, ਲੋਕਾਂ ਦੇ ਨਾਲ ਤਾਂ ਕੋਈ ਕੰਟੈਕਟ ਹੀ ਨਹੀਂ ਹੈ। ਇਹ ਕਹਿਣ ਨੂੰ aam aadmi party ਆ, ਹੁਣ ਇਹ ਆਮ ਨਹੀਂ ਰਹੇ, ਖਾਸਮ ਖਾਸ ਹੋ ਚੁੱਕੇ ਆ। ਇਹਨਾਂ ਦਾ ਲੋਕਾਂ ਨਾਲੋਂ ਤਾਲਮੇਲ ਟੁੱਟ ਚੁੱਕਾ, ਇਹਨਾਂ ਨੂੰ ਪਤਾ ਹੀ ਨਹੀਂ ਕਿ ਲੋਕ ਕੀ ਸੋਚ ਰਹੇ ਆ, ਕੀ ਮੰਗ ਕਰ ਰਹੇ ਆ, ਕੀ ਉਹਨਾਂ ਦੀਆਂ ਉਮੀਦਾਂ ਇਹਨਾਂ ਤੋਂ। ਬਸ ਜਿਹੜਾ ਕੋਈ ਉਹਨਾਂ ਨੂੰ ਪੁੱਛਦਾ, ਜਿਹੜਾ ਕੋਈ ਮੀਡੀਆ ਦੱਸਦਾ ਜਾ ਕੇ ਕਿ ਇਹ ਜਿਹੜੀ ਲੋਕ ਗੱਲ ਕਰਦੇ ਆ ਇਹਦਾ ਤੁਹਾਡੇ ਕੋਲ ਕੀ ਜਵਾਬ ਆ, ਉਹਨੂੰ ਕਹਿੰਦੇ ਤੂੰ ਚੁੱਪ ਕਰ। ਤੇ ਇਸੇ ਕਰਕੇ ਮੇਰਾ ਤੇ ਖਿਆਲ ਹੈ ਕਿ ਬਹੁਤ ਸੋਹਣਾ ਤੁਸੀਂ ਪੋਸਟਰ ਬਣਾਇਆ, ਇਹ ਜ਼ਰੂਰ ਉਹਨਾਂ ਨੂੰ ਵੀ ਇੱਕ ਉਹਦੀ ਕਾਪੀ ਭੇਜ ਦਿਓ।
ਪਰ ਮੁੱਖ ਮੰਤਰੀ bhagwant mann ਨੂੰ ਤੁਸੀਂ ਇੱਥੇ ਆਉਣ ਲਈ ਤੇ ਸੱਦਾ ਦੇ ਦਿੱਤਾ, ਪਰ ਜਦੋਂ ਗੱਲ ਕਰੀਏ ਇਹਨਾਂ ਦੇ ਪਾਰਟੀ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਵੀ ਤੂੰ ਜਿਹੜੇ ਪੱਤਰਕਾਰ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ।
ਕਿਉਂ ਕਾਹਨੂੰ ਪਤਾ ਲੱਗਣਾ ਆ? ਕਿਉਂਕਿ ਉਹ ਕਹਿ ਹੋਣਾ ਕੇਜਰੀਵਾਲ ਨੇ ਵੀ ਇਹਦੇ ਬਾਰੇ ਇਹਦਾ ਜਵਾਬ ਇਹੀ ਹੈ ਕਿ ਸਾਨੂੰ ਨਹੀਂ ਜੀ ਪਤਾ। ਇਸ ਕਰਕੇ ਇਹ ਜਿਹੜੀ ਸਰਕਾਰ ਆ, ਇਹ ਬੜੀ ਅਜੀਬ ਗੱਲ ਆ, ਬੜੀ ਅਫਸੋਸ ਵਾਲੀ ਗੱਲ ਆ ਕਿ ਇਹ ਆਪਣੇ ਪੰਜਾਬ ਤੋਂ ਚੱਲ ਹੀ ਨਹੀਂ ਰਹੀ। ਇਹ ਤਿੰਨ ਬੰਦੇ ਚਲਾ ਰਹੇ, ਉਹਨਾਂ ਨੂੰ ਕੋਠੀਆਂ ਦਿੱਤੀਆਂ ਹੋਈਆਂ, ਉਹਨਾਂ ਦੇ ਨਾਲ ਪੂਰਾ। ਪਹਿਲਾਂ ਉਹ ਕੀ ਨਾਂ ਸੀਗਾ ਉਹ ਮੁੰਡਾ ਰਾਘਵ ਚੱਢਾ, ਪਹਿਲਾਂ ਉਹਨੂੰ ਇੱਥੇ ਬੁਲਾਇਆ ਸੀ, ਉਹ ਚਲਾ ਗਿਆ, ਹੁਣ ਉਹਦਾ ਵਿਆਹ ਵੀ ਹੋ ਗਿਆ, ਹੁਣ ਇਹ ਆਪ ਆ ਕੇ ਬੈਠੇ ਕਿਉਂਕਿ ਦਿੱਲੀ ਤੋਂ ਵਿਹਲੇ ਹੋ ਗਏ ਆ। ਇਹ ਬੜੇ ਅਫਸੋਸ ਦੀ ਗੱਲ ਆ ਕਿ ਜਿਸ ਢੰਗ ਨਾਲ ਇਹ ਚੱਲ ਰਿਹਾ, ਇਹ ਆਪਣੇ ਤੌਰ ਤੇ ਆਜ਼ਾਦਾਨਾ ਤੌਰ ਤੇ ਫੈਸਲੇ ਲੈ ਕੇ ਨਹੀਂ ਚੱਲ ਰਹੇ, ਉਹ ਇਹਨਾਂ ਨੂੰ ਹਰ ਚੀਜ਼ ਬਾਰੇ ਡਿਕਟੇਟ ਕਰ ਰਹੇ ਆ। ਆ ਇਕੱਲਾ ਪੱਤਰਕਾਰਾਂ ਦੀ ਨਹੀਂ ਗੱਲ, ਚੌਵੀ ਘੰਟੇ ਹੁਣ ਧਰਮ ਦਾ ਮਾਮਲਾ, ਕਦੀ ਕ੍ਰਿਸਚੀਅਨ ਚ, ਕਦੀ ਸਿੱਖਾਂ ਦਾ, ਕਦੀ ਕੁਛ ਦਾ, ਉਸ ਪਾਸੇ ਨੂੰ ਲਿਜਾਣਾ ਚਾਹੁੰਦੇ ਆ ਤਾਂ ਕਿ ਜਿਸ ਤਰੀਕੇ ਨਾਲ ਪਹਿਲਾਂ ਇਹਨਾਂ ਦਾ ਦਾਅ ਲੱਗਦਾ ਰਿਹਾ, ਐਤਕੀ ਫਿਰ ਵੋਟਾਂ 'ਚ ਸਤਾਈ 'ਚ ਦਾਅ ਲੱਗ ਜਾਏ। ਲੋਕ ਬਹੁਤ ਸਤੇ ਸਤਾਏ ਪਏ ਆ, ਇਹਨਾਂ ਦਾ ਇੰਜ ਦਾਅ ਨਹੀਂ ਲੱਗਣਾ। ਔਰ ਤੁਸੀਂ ਜੇ ਦਬਾਅ ਪਾਓਗੇ, ਗਲਾ ਘੁੱਟਣ ਦੀ ਕੋਸ਼ਿਸ਼ ਕਰੋਗੇ, ਮੀਡੀਆ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕਰੋਗੇ, ਤੇ ਉਹ ਤੁਹਾਨੂੰ ਹੋਰ ਵੀ ਮਹਿੰਗੀ ਪਊਗੀ।
ਪ੍ਰੋਫੈਸਰ ਸਾਹਿਬ, ਤੁਸੀਂ ਤਾਂ ਖੁਦ ਪੰਜਾਬ ਦੇ ਮੁੱਦੇ ਨੂੰ ਲੈ ਕੇ ਬੇਬਾਕੀ ਨਾਲ ਗੱਲਬਾਤ ਕਰਦੇ ਹੋ, ਕਿ ਤੁਹਾਨੂੰ ਨਹੀਂ ਕਦੀ ਡਰ ਲੱਗਦਾ ਸਰਕਾਰ ਵੱਲੋਂ ਫੋਨ ਆ ਜਾਏ ਜਾਂ ਮੁਕੱਦਮਾ ਦਰਜ ਹੋ ਜਾਏ?
ਨਹੀਂ, ਬੜੀ ਦੇਰ ਹੋਈ ਆ ਜੇਲ੍ਹ ਗਏ ਹੀ ਨਹੀਂ। ਜੇਲ੍ਹ ਦੇ ਵਿੱਚ ਵੀ ਆਨੰਦ ਆ ਆਪਣੀ ਕਿਸਮ ਦੇ। ਇਸ ਤਰ੍ਹਾਂ ਥੋੜ੍ਹੀ ਆ ਵੀ ਅਸੀਂ ਕੋਈ ਕ੍ਰਿਮੀਨਲ ਦੇ ਤੌਰ ਤੇ ਜਾਣਾ। ਮੈਂ ਤੇ ਅਠਾਰਾਂ ਉੱਨੀ ਸਾਲ ਦਾ ਸੀਗਾ ਜਦੋਂ ਮੈਂ Maintenance of Internal Security Act, ਮੀਸਾ ਜਿਹਨੂੰ ਕਹਿੰਦੇ ਆ, ਜਿਹੜਾ ਇਕਹੱਤਰ 'ਚ ਬਣਿਆ ਸੀ, ਬਹੱਤਰ 'ਚ ਅਸੀਂ ਅੰਦਰ ਸੀ ਉਹਦੇ ਨਾਲ, ਉਸੇ ਐਕਟ ਦੇ ਤਹਿਤ। ਤੇ ਸਾਨੂੰ ਤੇ ਅੰਦਰ ਕਿਸੇ ਕਿਸਮ ਦੀ ਕੋਈ ਤਕਲੀਫ ਨਹੀਂ, ਬੜੀ ਰਿਸਪੈਕਟ ਸੀ। ਉਦੋਂ ਅਸੀਂ ਅੰਦਰ ਜੇਲ੍ਹ ਦੇ ਬੈਡਮਿੰਟਨ ਖੇਡਣਾ ਸ਼ੁਰੂ ਕੀਤਾ, ਤੇ ਜਿਹੜਾ ਮੈਂ ਅੱਜ ਵੀ ਸਵੇਰੇ ਖੇਡ ਕੇ ਆਇਆ, ਅੱਜ ਤੱਕ ਅਸੀਂ ਬੈਡਮਿੰਟਨ ਸਨ ਬਹੱਤਰ ਤੋਂ ਲੈ ਕੇ ਅੱਜ ਤੱਕ। ਇਸ ਕਰਕੇ ਜੇਲ੍ਹ ਦੇ ਜਿਹੜੇ ਤੁਹਾਨੂੰ ਫਾਇਦੇ ਆ, ਸਿਹਤ ਸਾਡੀ ਚੰਗੀ ਹੋ ਗਈ, ਉਰਦੂ ਮੈਂ ਉੱਥੇ ਪੜ੍ਹਨਾ ਸਿੱਖਿਆ ਪਹਿਲੀ ਵਾਰੀ, ਹੁਣ ਵੀ ਪੜ੍ਹ ਲੈਂਦਾ। ਇਸ ਲਈ ਕੋਈ ਵੀ ਤੁਹਾਡੀ ਸੋਚ ਨੂੰ ਤਾਲਾ ਨਹੀਂ ਜੇਲ੍ਹ 'ਚ ਮਾਰ ਸਕਦਾ, ਤੁਹਾਡੀ ਅਕਲ ਨੂੰ ਵੀ ਨਹੀਂ ਤਾਲਾ ਮਾਰ ਸਕਦਾ। ਗ੍ਰਾਮਸ਼ੀ ਇਟਾਲੀਅਨ ਜਿਹੜਾ ਉਹਨਾਂ ਦਾ ਕਮਿਊਨਿਸਟ ਪਾਰਟੀ ਦਾ ਇਟਲੀ ਦਾ ਉਹ ਜਨਰਲ ਸੈਕਟਰੀ ਸੀ, ਉਹਨੇ ਪ੍ਰਿਜ਼ਨ ਨੋਟਬੁੱਕਸ ਜੇਲ੍ਹ 'ਚ ਬਹਿ ਕੇ ਲਿਖੀਆਂ, ਜਿਹੜੇ ਸਾਰੇ ਦੁਨੀਆ ਦੀਆਂ ਯੂਨੀਵਰਸਿਟੀਆਂ 'ਚ ਬੁੱਕ ਪੜ੍ਹਾਈ ਜਾਂਦੀ ਆ ਪੋਲੀਟੀਕਲ ਸਾਇੰਸ ਵੱਲੋਂ। ਇਸ ਕਰਕੇ ਤੁਸੀਂ ਸਾਨੂੰ ਕਾਹਦਾ, ਸਾਨੂੰ ਉਹ ਕਹਿੰਦੇ ਹਾਥੀ ਦਾ ਜੀ ਮਰੇ ਦਾ ਜੀਂਦੇ ਦਾ ਲੱਖ ਤੇ ਮਰੇ ਦਾ ਸਵਾ ਲੱਖ। ਅਸੀਂ ਜੇਲ੍ਹ 'ਚ ਸਗੋਂ ਹੋਰ ਜ਼ਿਆਦਾ ਆਪਣਾ ਕੰਮ ਕਰ ਲੈਂਦੇ ਹਾਂ।
ਜਿਹੜੀ ਧਾਰਾਵਾਂ ਦੀ ਅਸੀਂ ਗੱਲ ਕਰਦੇ ਹਾਂ, ਜਿਹੜੀ ਧਾਰਾਵਾਂ ਲੱਗੀਆਂ ਨੇ, ਉਹਦੇ ਵਿੱਚ ਸਪਸ਼ਟ ਤੌਰ ਤੇ ਇਹ ਕਿਹਾ ਗਿਆ ਕਿ ਜਿਹੜਾ ਬੰਦਾ ਸਮਾਜ ਦੇ ਵਿੱਚ ਤਣਾਅ ਪੈਦਾ ਕਰੇ, ਜਿਹੜੀ ਸੈਨਾ ਹੁੰਦੀ ਹੈ, ਭਾਰਤੀ ਸੈਨਾ, ਭਾਰਤੀ ਫੌਜ ਹੈ, ਉਹਦੇ ਵਿੱਚ ਵਿਦਰੋਹ ਦੀ ਸੰਭਾਵਨਾ ਪੈਦਾ ਹੋਣ, ਇੱਦਾਂ ਦੇ ਬਿਆਨ ਦਿੱਤੇ ਗਏ। ਇਹ ਜਿਹੜਾ ਸਵਾਲ ਹੈ, ਹੈਲੀਕਾਪਟਰ ਦਾ ਸਵਾਲ ਹੀ ਕੀਤਾ ਹੈ, ਇਹਦੇ ਵਿੱਚ ਸਮਾਜ ਜਾਂ ਜਿਹੜੀ ਭਾਰਤੀ ਸੈਨਾ, ਭਾਰਤੀ ਫੌਜ, ਉਹ ਕਿਵੇਂ ਭੜਕ ਸਕਦੀ ਹੈ?
ਨਹੀਂ ਨਹੀਂ ਨਹੀਂ, ਇਹ ਤੇ ਸੱਚਾਈ ਤੋਂ ਡਰਦੇ ਆ, ਉਹਨਾਂ ਨੂੰ ਆਪਣਾ ਡਰ ਖਾਈ ਜਾਂਦਾ। ਅਸਲ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਇਹਦੇ ਨਾਲ ਕੋਈ ਭੜਕਣਾ ਭੜਕਣਾ ਤੇ ਉਹਨਾਂ ਨੂੰ ਇਹ ਆ ਕਿ ਸਾਡੇ ਵਿਰੁੱਧ ਰੋਸ ਜਾਗੂਗਾ, ਜਿਸ ਨੂੰ ਇਹ ਸਾਂਭ ਨਹੀਂ ਸਕਣਗੇ, ਉਹਨੂੰ ਇਹ ਭੜਕਾਹਟ ਕਹਿ ਰਹੇ ਆ। ਸਮਾਜ ਦੇ ਵਿੱਚ ਕਹਿ ਰਹੇ ਆ ਕਿ ਆਪਣੀ ਪੈ ਜੂਗੀ, ਕਿਸੇ ਕਿਸਮ ਦੀ ਬੇਇਤਫਾਕੀ ਪੈ ਜੂਗੀ। ਇਹੋ ਜਿਹੀ ਗੱਲ ਨਹੀਂ ਆ, ਉਹ ਤੇ ਆਪਣੇ ਡਰ ਦੇ ਮਾਰੇ ਇਹਨਾਂ ਦਾ ਮੂੰਹ ਬੰਦ ਕਰਨਾ ਚਾਹੁੰਦੇ, ਜਿਸ 'ਚ ਉਹ ਬਿਲਕੁਲ ਬੁਰੇ ਤਰੀਕੇ ਨਾਲ ਵਿਫਲ ਰਹਿਣਗੇ, ਉਹ ਕਾਮਯਾਬ ਨਹੀਂ ਹੋ ਸਕਦੇ। ਔਰ ਜਿਸ ਢੰਗ ਦੇ ਨਾਲ ਇਹਨਾਂ ਨੇ ਕੀਤਾ ਨਾ ਕਿ ਹੈਲੀਕਾਪਟਰ ਦਾ ਜਾਂ ਜਹਾਜ਼ਾਂ ਦਾ। ਇਹ ਦੂਜਿਆਂ ਬਾਰੇ ਕੀ ਕਹਿੰਦੇ ਸੀ ਚੀਫ ਮਿਨਿਸਟਰ? ਜਦੋਂ ਦੂਜੇ ਚੀਫ ਮਿਨਿਸਟਰ ਹੈ, ਜਦੋਂ ਇਹ ਅਜੇ ਚੀਫ ਮਿਨਿਸਟਰ ਨਹੀਂ ਸੀ, ਉਹ ਦੇਖੋ ਜੀ ਉਹ ਥੱਲੇ ਨਹੀਂ ਉਤਰਦੇ, ਅਸੀਂ ਆਮ ਲੋਕ ਹਾਂ, ਅਸੀਂ ਤੇ ਸਾਈਕਲਾਂ ਤੇ ਲੋਕਾਂ ਕੋਲ ਜਾਇਆ ਕਰਾਂਗੇ, ਅਸੀਂ ਤੇ ਆਪਣੀਆਂ ਹੀ ਗੱਡੀਆਂ, ਅਸੀਂ ਤੇ ਸਰਕਾਰੀ ਘਰ ਵੀ ਨਹੀਂ ਲਾ। ਕਿੰਨੀਆਂ ਇਹਨਾਂ ਨੇ ਗਪੌੜ ਸੰਖ ਛੱਡੇ। ਹੁਣ ਸਾਰਾ ਕੁਝ ਉਹ ਕਰਦੇ ਆ, ਦੂਜਿਆਂ ਨਾਲੋਂ ਵੀ ਚਾਰ ਕਦਮ ਵੱਧ ਕੇ ਅੱਗੇ ਕਰਦੇ ਆ, ਐਨ ਰਾਜਿਆਂ ਵਾਲੀ ਜੀਵਨ ਜੀ ਰਹੇ ਆ। ਇਸ ਲਈ ਇਹ ਜੇ ਲੋਕ ਸਵਾਲ ਕਰਨਗੇ ਕਿ ਕਿੱਥੇ ਕਿੱਥੇ ਸਰਕਾਰੀ ਪੈਸੇ ਨਾਲ ਜਹਾਜ਼ ਤੁਸੀਂ ਲੈ ਕੇ ਗਏ, ਕਿਉਂ ਨਹੀਂ ਕਰਨਗੇ ਮੀਡੀਆ ਵਾਲੇ? ਕਿਉਂ ਨਹੀਂ ਤੁਸੀਂ ਆਰਟੀਆਈ 'ਚ ਜਵਾਬ ਦਿੰਦੇ ਪਈ? ਤੁਹਾਡੇ ਕੋਲ ਚਾਰ ਸਾਲ ਹੋ ਗਏ ਆ ਮਾਨਕ ਗੋਇਲ ਨੂੰ ਪੁੱਛਦੇ ਆ ਵੀ ਸਾਨੂੰ ਜਵਾਬ ਦਿਓ ਕਿ ਕਿੱਥੇ ਗਏ। ਕਹਿੰਦੇ ਜੀ ਜੇ ਅਸੀਂ ਡਾਟਾ ਦੇ ਦਿੱਤਾ ਤੇ ਸਿਕਿਉਰਿਟੀ ਦਾ ਖਤਰਾ। ਭਈ ਜਿਹੜੇ ਪਿੱਛੇ ਵਿਜ਼ਿਟ ਕਰ ਲੀਆਂ ਤੁਸੀਂ ਸੀਏਜੀ ਨੂੰ ਨਹੀਂ ਦਿੰਦੇ? ਸੀਏਜੀ ਜਿਹੜੀ ਤੁਹਾਡਾ ਆਡਿਟਰ, ਹਾਂ ਹਾਂ ਜਿਹੜੀ ਆਡਿਟ ਆ, ਉਸ ਨੂੰ ਵੀ ਤੇ ਤੁਸੀਂ ਸਾਰਾ ਡਾਟਾ ਦਿੰਦੇ, ਸਰਕਾਰੀ ਪੈਸੇ ਦਾ ਇੱਕ ਇੱਕ ਦਾ ਹਿਸਾਬ ਦੇਣਾ ਪੈਂਦਾ। ਜਿਹੜੀਆਂ ਪੁਰਾਣੀਆਂ ਆਡਿਟਡ ਰਿਪੋਰਟ ਆ ਉਹੀ ਦੇ ਦਿਓ ਤੁਸੀਂ ਵੀ ਕਿੱਥੇ ਕਿੱਥੇ ਗਏ ਤੁਸੀਂ, ਕਿੱਥੇ ਕਿੱਥੇ ਨਹੀਂ ਗਏ। ਕੋਈ ਇਨਫੋਰਮੇਸ਼ਨ ਨਹੀਂ ਦੇਣਾ ਚਾਹੁੰਦੇ। ਉਹ ਇਸ ਕਰਕੇ ਨਹੀਂ ਦਿੰਦੇ ਹੈਗੇ ਕਿ ਜੇ ਸੱਚ ਪਤਾ ਲੱਗ ਗਿਆ, ਵਿੱਚੇ ਕੇਜਰੀਵਾਲ ਮਾਂਜਿਆ ਜਾਊ, ਵਿੱਚੇ ਸਿਸੋਦੀਆ ਤੇ ਚੀਫ ਮਿਨਿਸਟਰ ਤੇ ਮਾਂਜਿਆ ਹੀ ਜਾਊਗਾ, ਕਿਉਂਕਿ ਸੱਚ ਲੋਕਾਂ ਦੇ ਕੋਲ ਫਿਰ ਜਦੋਂ ਜਾਊਗਾ ਉਹ ਫਿਰ ਰੋਸ ਤੇ ਪੈਦਾ ਹੋਊਗਾ, ਜੇ ਤੋਂ ਡਰਦੇ ਮਾਰੇ ਤੁਹਾਡਾ ਤੁਹਾਡਾ ਮੂੰਹ ਜਿਹੜਾ ਗਲਾ ਮੀਡੀਆ ਦਾ ਘੁੱਟਣਾ ਚਾਹੁੰਦੇ ਆ।